ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ।
Tejinder pal Singh ਜੀ ਟਿਮਾ, ਤੇ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਤੁਹਾਡੇ ਵਾਸਤੇ ਕਿ ਬੱਚਿਆਂ ਨੂੰ ਸਵੇਰੇ ਠੰਡ ਵਾਸਤੇ ਤੁਸੀਂ ਨਿਤਨੇਮ ਦੇ ਵਿੱਚ ਆਉਂਦੇ ਹੋ, ਠੀਕ ਹੈ, ਸ਼ਾਮ ਨੂੰ ਤੁਸੀਂ ਇੱਧਰ ਉੱਧਰ ਜਾਣਾ ਹੁੰਦਾ, ਇਸ ਕਰਕੇ ਲੋਈਆਂ ਲਈ ਬੇਨਤੀ ਕੀਤੀ ਸੀ ਇਹਨਾਂ ਨੇ। ਲੋਈਆਂ ਦੀ ਥਾਂ ਤੇ ਸਾਡੇ ਕੋਲ ਕੰਬਲ ਲੈ ਕੇ ਆਏ ਨੇ। ਇੱਥੇ ਆਉਣ ਤੋਂ ਪਹਿਲਾਂ ਤਾਂ ਇਹਨਾਂ ਜੀ ਆਇਆਂ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਅਗਲੀ ਗੱਲ ਮੈਂ ਤੁਹਾਡੇ ਧਿਆਨ ਹਿੱਤ ਦੱਸਣਾ ਚਾਹੁੰਦਾ ਕਿ ਸਰਦਾਰ Tejinder pal Singh Timma ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਜਸਥਾਨ ਦੀ ਧਰਮ ਪ੍ਰਚਾਰ ਕਮੇਟੀ ਦੇ ਆਰਗੇਨਾਈਜ਼ਰ ਨੇ, ਚੇਅਰਮੈਨ ਨੇ। ਆਲੇ ਦੁਆਲੇ ਸਾਰਾ ਜਿਹੜਾ ਪ੍ਰਚਾਰ ਹੈ ਜਾਂ ਪ੍ਰਸਾਰ ਹੈ, ਇਹ ਦੇਖ ਰਹੇ ਨੇ। ਅਸੀਂ ਇਹਨਾਂ ਦੇ ਨਾਲ ਮਿਲ ਕੇ ਜਿਹੜਾ ਇਹ ਸਾਰਾ ਕਾਰਜ ਕਰ ਰਹੇ ਹਾਂ। ਕਿਤੇ ਵੀ ਸਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ, ਅਸੀਂ ਇਹਨਾਂ ਨੂੰ ਦੱਸਦੇ ਹਾਂ ਤੇ ਇਹ ਨਾਲ ਸਹਿਯੋਗ ਕਰਕੇ ਉਹ ਕਾਰਜਾਂ ਨੂੰ ਅੱਗੇ ਚਾੜ੍ਹ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੇ ਉਜਲੇ ਭਵਿੱਖ ਦੀ ਮੁਬਾਰਕਾਂ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਬੜੀ ਸੋਹਣੀ ਤੇ ਸੁਚੱਜੀ ਲਾਈਨ 'ਚ ਤੁਸੀਂ ਜੁੜੇ ਹੋ। ਹਕੀਕਤ ਜ਼ਿੰਦਗੀ ਦਾ ਸੱਚ ਇਹੀ ਹੈ ਜਿਸ ਰਾਹ ਤੇ ਤੁਸੀਂ ਪੰਧ ਬਣੇ ਹੋ। ਬੜਾ ਵੱਡਾ ਉਪਰਾਲਾ ਭੋਰਾ ਸਾਹਿਬ ਦਾ, ਵੀਰ ਅੰਮ੍ਰਿਤਪਾਲ ਦਾ, ਸਮੁੱਚੇ ਸਟਾਫ ਦਾ, ਜਿਹੜਾ ਤੁਹਾਨੂੰ ਇੱਕ ਮੁਕਾਮ ਤੇ ਪਹੁੰਚਾਉਣ ਦੀ ਯਤਨ ਕਰ ਰਹੇ ਹਨ। ਸਾਡੇ ਵੱਲੋਂ ਵੀ ਮੈਂ ਹਮੇਸ਼ਾ ਬੇਨਤੀ ਕਰਦਾ ਵੀ ਸਾਡੇ ਵੱਲੋਂ ਤੁਹਾਨੂੰ ਕੋਈ ਵੀ ਲੋੜ ਹੋਵੇ ਕਿਸ ਤਰ੍ਹਾਂ ਦੀ ਵੀ, ਭਾਵੇਂ ਉਹ ਸ਼੍ਰੋਮਣੀ ਕਮੇਟੀ ਤੌਰ ਤੇ, ਭਾਵੇਂ ਪ੍ਰਾਈਵੇਟ ਤੌਰ ਤੇ। ਹੁਣ ਦੱਸਿਆ ਇਹਨਾਂ ਨੇ, ਸ਼ੂਜ਼ ਵਗੈਰਾ ਦੱਸੇ ਹੈ, ਜਿੱਦਾਂ ਹੋਵੇ, ਉਹਦੇ ਪਤਾ ਕਿ ਗੁਰੂ ਕੀ ਗੋਲਕ ਹੈ ਨਾ, ਹਕੀਕਤ ਹੈ ਤਾਂ ਗੁਰਸਿੱਖਾਂ ਵਾਸਤੇ ਹੀ ਹੈ। ਅਸੀਂ ਤਾਂ ਮੱਲ ਮਾਰ ਕੇ ਬਹਿ ਜਾਂਦੇ, ਉੱਪਰ ਬਹਿ ਜਾਂਦੇ। ਹੁਣ ਅੱਜ ਦੱਸਿਆ ਵੀਰ ਅੰਮ੍ਰਿਤਪਾਲ ਨੇ ਵੀ ਤੁਹਾਨੂੰ ਜੋੜੇ ਸ਼ੂਜ਼ ਵੀ ਚਾਹੀਦੇ ਹੈ, ਵੀ ਤੁਹਾਨੂੰ ਜੋ ਵੀ ਲੋੜ ਹੋਵੇ ਨਾ, ਤੁਸੀਂ ਦੱਸ ਦਿਆ ਕਰੋ, ਦਾਤਾ ਭਲੀ ਕਰੂਗਾ। ਗੁਰੂ ਦੀ ਗੋਲਕ ਬੜੀ ਬੇਅੰਤ ਹੈ, ਉੱਥੋਂ ਤੋਂ ਹਰ ਚੀਜ਼ ਤੁਹਾਨੂੰ ਮੁਹੱਈਆ ਕਰਾਈ ਜਾਊਗੀ, ਜੋ ਜਿੰਨੀ ਸਾਡੀ ਸਮਰੱਥਾ ਹੈ ਜਾਂ ਸਾਡੇ ਜਿੰਨੇ ਸਾਡੇ ਇਹ ਵਿੱਤ ਦੀ ਗੱਲ ਹੈਗੀ ਹੈ। ਹੁਣ ਸ਼ੂਜ਼ ਗਏ ਆ, ਤੁਸੀਂ ਨੰਬਰ ਭੇਜ ਦਿਓ ਆਪਣੇ ਸਾਰੇ, ਕਿਹੜੇ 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 ਸ਼ੂਜ਼ ਪਾਉਂਦੇ ਹੋ, ਜਿੰਨੇ ਤੁਹਾਡੇ ਬੱਚੇ ਹੈਗੇ ਆ, ਜਰਾਬਾਂ ਪਈਆਂ, ਜੇ ਲੋਈਆਂ ਦੀ ਗੱਲ ਕੀਤੀ ਹੈ, ਦਾਤਾ ਭਲੀ ਕਰੂਗਾ, ਅਸੀਂ ਹਫ਼ਤੇ ਵਿੱਚ ਤੁਹਾਨੂੰ ਸ਼ੂਜ਼ ਲੋਈਆਂ ਸਾਰੀਆਂ ਮੁਹੱਈਆ ਕਰਾ ਦਾਂਗੇ।
ਬੋਲੇ ਸੋ ਨਿਹਾਲ।
ਗੁਰ ਬਣ ਤਿਣ ਗਰਿਆ ਕੀਤਿਆ, ਨਾਨਕ ਕਿਆ ਮਨੁੱਖ, ਨਾਨਕ ਕਿਆ ਮਨੁੱਖ ਵਾ, ਨਾਨਕ ਕਿਆ ਮਨੁੱਖ, ਨਾਨਕ ਕਿਆ ਮਨੁੱਖ ਵਾ, ਨਾਨਕ ਕਿਆ ਮਨੁੱਖ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ। ਜਪੋ। ਜੇ ਮੰਗਣਾ, ਸਿਰ ਦੁਖਾਂ ਕੇ ਦੁੱਖ।
ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਸਮੁੱਚੀ ਟੀਮ ਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਥਾਨ ਤੇ ਮੁੱਖ ਸੇਵਾਦਾਰ ਸਰਦਾਰ Tejinder pal Singh ਜੀ Timma, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਆਪ ਬੱਚਿਆਂ ਨੂੰ ਠੰਡ ਦੇ ਮਹੀਨੇ ਨੂੰ ਦੇਖਦੇ ਹੋਏ ਕੰਬਲਾਂ ਦੇ ਨਾਲ ਸੇਵਾ ਕੀਤੀ ਹੈ ਤੇ ਸਾਰੇ ਸਟਾਫ ਵੱਲੋਂ, ਵਿਦਿਆਰਥੀਆਂ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।